ਚਮਕੀਲੇ ਬਾਰੇ ਕਹਿੰਦੇ ਜੀ ਉਹ ਮੇਰੇ ਕੋਲੇ ਹੋਰ ਵੀ ਕਈਆਂ ਨੇ ਪੁੱਛਿਆ।
ਵਿਜ਼ਨਰੀ ਹੋ ਸਕਦੇ ਸੀ ਚਮਕੀਲਾ? ਵਿਜ਼ਨਰੀ ਬਣਾਏ ਗਏ ਆ?
ਚਮਕੀਲਾ ਆਪਣੇ ਆਪ 'ਚ ਇੱਕ ਬਹੁਤ ਵਧੀਆ ਗਾਇਕ ਕਲਾਕਾਰ ਸੀ।
ਹੂੰ
ਸੰਗੀਤ ਦਾ ਤੇ ਗਾਇਕ ਦਾ ਉਹ ਸੁਮੇਲ ਸੀ।
ਹੂੰ ਧਿਰ ਨੂੰ ਕਹਿੰਦੀ ਰਹੀ ਇਹ ਗੀਤ ਨਹੀਂ ਗਾਉਣੇ, ਦੂਜੇ ਪਾਸੇ ਡਿਮਾਂਡ ਹੁੰਦੀ ਰਹੀ, ਉਹ ਉਹ ਤਾਂ ਮਜਬੂਰਨ
ਨਹੀਂ, ਲੋਕਾਂ ਨੂੰ ਜਿਹੜੀ ਡਿਮਾਂਡ ਇਸੇ ਕਰਕੇ ਪੰਜਾਬ ਦੇ ਵਿੱਚ ਰੋਮਾਂਟਿਸਿਜ਼ਮ ਨੂੰ ਬਹੁਤ ਜ਼ਿਆਦਾ ਪ੍ਰਚਾਰਿਆ ਜਾਂਦਾ ਹੈ।
ਪਰ ਉਹਨਾਂ ਦਾ ਅੰਤ ਇਹ ਕਿਉਂ ਸੀ?
ਉਹਨਾਂ ਦੇ ਕਲਾਕਾਰਾਂ ਦੀ ਆਪਸ ਵਿੱਚ ਵੀ ਖਹਿਬਾਜ਼ੀ ਸੀ।
ਚਲ ਉਹ ਤਾਂ ਨਗੇਜ ਦੇ ਨਗੇਜ ਗੀਤ ਗਾਉਂਦਾ ਸੀ ਜਾਂ ਉਹ ਗੀਤ ਗਾਉਂਦੇ ਸੀ, ਸਮਾਜ ਦੇ ਵਿੱਚ ਨਹੀਂ ਫਿੱਟ ਬੈਠਦੇ ਸੀ, ਫਿਰ ਪਾਸ਼ ਦਾ ਕੀ ਕਸੂਰ ਸੀ?
ਪਾਸ਼ ਤਾਂ ਸਿੱਧਾ ਚਿੰਤਨ ਤੇ ਆਇਆ ਸੀ।
ਹੂੰ
ਪਾਸ਼ ਤੋਂ ਸਭ ਤੋਂ ਵੱਧ ਖਤਰਾ ਸੀ।
ਤੁਸੀਂ ਇਹ ਗੀਤਾਂ ਤੋਂ ਵੀ ਅਲਰਜੀ ਆ, ਜੇਕਰ ਤੁਹਾਡੀ ਸਮਾਜ ਨੂੰ ਜਾਂ ਸਰਕਾਰਾਂ ਦੇ ਕਟਾਕਸ਼ ਕਰਦਾ ਤੁਹਾਨੂੰ ਉਹਨੂੰ ਵੀ ਐਲਰਜੀ ਆ।
ਹਾਂ, ਰਾਜ ਕਰਦਾ ਸ਼੍ਰੇਣੀ ਨੂੰ ਦੇਖੋ, ਰਾਜ ਕਰਦਾ ਸ਼੍ਰੇਣੀ ਨੂੰ ਰੋਮਾਂਸ ਤੋਂ ਅਲਰਜੀ ਨਹੀਂ, ਉਹ ਕਹਿੰਦੀ ਚੱਲੋ ਰੋਮਾਂਸ 'ਚ।
ਹੂੰ ਕਲੱਬ ਲਹਿਰ ਉਸ ਸਮੇਂ ਇੱਕ ਮਜ਼ਬੂਤੀ ਵੱਲ ਸੀ, ਉਸ ਸਮੇਂ ਚੁਰਾਸੀ ਦਾ ਇੱਕ ਦੁਖਾਂਤ ਵੀ ਪੰਜਾਬ ਦੇ
ਪੰਜਾਬ ਦੇ ਵਿੱਚ ਅੱਤਵਾਦ ਦਾ ਦੁਖਾਂਤ ਪੈਦਾ ਕੀਤਾ ਗਿਆ।
ਡੇਰਿਆਂ ਦੇ ਵਿੱਚ ਔਰਤਾਂ ਦਾ ਸ਼ੋਸ਼ਣ ਹੁੰਦਾ
ਹੋ ਸਕਦਾ, ਕਿਉਂ ਨਹੀਂ, ਉੱਥੇ ਵੀ ਬੰਦੇ ਰਹਿੰਦੇ ਆ। ਸਾਡੇ ਜਿਹੜਾ ਸਰਸੇ ਵਾਲਾ ਸੀ ਸੱਚਾ ਸੌਦਾ, ਉੱਥੇ ਤੇ ਵੇਖੋ ਮੁਕੱਦਮੇ ਦਰਜ ਹੋਏ ਨੇ।
ਹੂੰ ਪਰ ਇਹਦੇ ਬਾਵਜੂਦ ਡੇਰਿਆਂ ਦੇ ਆਏ ਦਿਨ ਡੇਰਿਆਂ 'ਚ ਵਾਧਾ ਹੋ ਰਿਹਾ।
ਵਾਧਾ ਬਹੁਤ ਹੋ ਰਿਹਾ। ਲੋਕਾਂ ਨੇ ਦਿਮਾਗਾਂ 'ਚ ਪਾਈ ਹੋਈ ਵੀ ਸਾਡੀ ਮੁਕਤੀ ਉਹੀ ਕਰਨਗੇ।
ਲੋਕਤੰਤਰ ਦਾ ਤਿਉਹਾਰ ਜਾਰੀ ਹੈ ਔਰ ਪਹਿਲਾ ਪੜਾਅ ਪੂਰਾ ਕਰ ਚੁੱਕਿਆ, ਅਗਲੇ ਪੜਾਅ ਦੀਆਂ ਤਿਆਰੀਆਂ ਹੋ ਰਹੀਆਂ ਨੇ ਤੇ ਇਸ ਵਿਚਕਾਰ ਦੋ ਧਿਰਾਂ ਦੇ ਵਿੱਚ ਵੱਡੀ ਲੜਾਈ ਹੈਗੀ। ਇੱਕ ਕਹਿ ਰਹੀ ਆ ਅਬ ਕੀ ਬਾਰ ਚਾਰ ਸੌ ਪਾਰ, ਤਾਂ ਦੂਸਰੀ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਹੀ ਹੈ ਕਿ ਸੰਵਿਧਾਨ ਨੂੰ ਖਤਰਾ ਹੋਵੇਗਾ ਜੇਕਰ ਚਾਰ ਸੌ ਪਾਰ ਹੋਇਆ ਤਾਂ। ਬਾਪੂ ਬਲਕੌਰ ਸਿੰਘ ਸਾਡੇ ਨਾਲ ਨੇ, ਲੁਧਿਆਣੇ ਆਏ ਹੋਏ ਆ। ਤਾਂ ਬਾਪੂ ਜੀ ਕੀ ਹਾਲ ਆ?
ਕਰ ਚੜ੍ਹਦੀ ਕਲਾ ਜੀ।
ਅਬ ਕੀ ਬਾਰ ਚਾਰ ਸੌ ਪਾਰ, ਦੂਜੇ ਪਾਸੇ ਸੰਵਿਧਾਨ ਨੂੰ ਖਤਰਾ,
ਖਤਰਾ।
ਕਾਂਗਰਸ ਕਹਿ ਰਹੀ ਹੈ।
ਗੱਲ ਹੈ ਕਿ ਜਿਹੜੇ ਬੰਦਿਆਂ ਨੇ ਵੱਧ ਤੋਂ ਵੱਧ ਵੋਟਾਂ ਲੈਣੀਆਂ,
ਹੂੰ ਹੂੰ
ਉਹ ਕਵਿਤਾ 'ਚ ਗੱਲ ਕਰਨਗੇ ਅਬ ਕੀ ਬਾਰ ਚਾਰ ਸੌ ਪਾਰ।
ਹੂੰ ਹੂੰ
ਜਿਨ੍ਹਾਂ ਨੇ ਉਹਨਾਂ ਦਾ ਵਿਰੋਧ ਕਰਨਾ ਉਹ ਕਰਨਗੇ ਜੀ ਸੰਵਿਧਾਨ ਨੂੰ ਖਤਰਾ।
ਹੂੰ
ਪਰ ਇੱਕ ਪੱਕੀ ਗੱਲ ਹੈ, ਜਿਹੜਾ ਬਲਾਈਂਡ, ਜਿਹੜਾ ਐਬਸੋਲੂਟ ਮੈਜੋਰਿਟੀ ਹੁੰਦੀ ਹੈ, ਕਿਸੇ ਨੂੰ ਵੀ ਦੇ ਦਿਓ, ਉਹ ਬਹੁਤ ਮਾੜੀ ਹੁੰਦੀ ਹੈ, ਉਹਦੀ ਦੁਰਵਰਤੋਂ ਹੁੰਦੀ ਹੈ।
ਹੂੰ ਹੂੰ ਸਾਰੀਆਂ ਪਾਰਟੀਆਂ ਵਿੱਚ ਘਾਟ ਹੈ, ਇਤਿਹਾਸ ਨੂੰ ਪੜ੍ਹਦੀਆਂ ਨਹੀਂ।
ਇਤਿਹਾਸ ਇਹ ਤਾਂ ਪੜ੍ਹਦਾ ਕੋਈ ਨਹੀਂ, ਸਿਆਸੀ ਬੰਦੇ ਪੜ੍ਹਦੇ ਘੱਟ ਹੁੰਦੇ ਆ, ਕੱਢਦੇ ਵੱਧ ਹੈ।
ਹੂੰ ਹੂੰ
ਬਸ ਮੌਕੇ ਦੇ ਮੌਕੇ ਚਾਰ ਟੀਚਰਾਂ ਕੀਤੀਆਂ, ਚਾਰ ਮਿਹਣੇ ਮਾਰੇ ਤੇ ਵੋਟਾਂ ਲੈ ਜਾਂਦੇ ਆ।
ਹੂੰ ਭਗਵਾਨ ਰਾਮ
ਹੂੰ
ਨੂੰ ਸਿਆਸੀ ਪੇਂਟ ਕੀਤਾ ਗਿਆ।
ਬਾਕਾਇਦਾ ਸਿਆਸੀ ਤੌਰ ਤੇ ਇਹਨੂੰ ਪੈਦਾ ਕੀਤਾ ਗਿਆ। ਹਾਲਾਂਕਿ ਇੱਕ ਕਿਤਾਬ ਹੈ,
ਹੂੰ
ਦੱਖਣ ਦਾ ਇੱਕ ਸੰਤ ਹੈ, ਬਹੁਤ ਵੱਡਾ ਫਿਲਾਸਫਰ ਹੈ, ਉਹਨੇ ਕਿਤਾਬ ਲਿਖੀ ਹੈ ਸੱਚੀ ਰਮਾਇਣ।
ਹੂੰ ਹੂੰ ਹੂੰ
ਸੁਪਰੀਮ ਕੋਰਟ ਤੱਕ ਉਹ ਕਿਤਾਬ ਦਾ ਰੌਲਾ ਪਿਆ।
ਹੂੰ
ਸੁਪਰੀਮ ਕੋਰਟ ਦੇ ਵਿੱਚ ਮੰਨਿਆ ਗਿਆ ਵੀ ਜੋ ਕਿਤਾਬ 'ਚ ਲਿਖਿਆ ਸਹੀ ਲਿਖਿਆ।
ਹੂੰ
ਉਹ ਕਿਤਾਬ ਕਹਿੰਦੀ ਹੈ ਵੀ ਜਿਹੜੇ ਪਾਤਰਾਂ ਦੀ ਤੁਸੀਂ ਪੂਜਾ ਕਰਦੇ ਹੋ ਇਹ ਤਾਂ ਪੈਦਾ ਹੀ ਨਹੀਂ ਹੋਏ,
ਹੂੰ।
ਇਹ ਇਤਿਹਾਸਕ ਪਾਤਰ ਨਹੀਂ, ਇਹ ਕਲਪਨਾ ਦੇ ਪਾਤਰ ਹੈ।
ਹੂੰ
ਔਰ ਸੁਪਰੀਮ ਕੋਰਟ ਨੇ ਮੰਨਿਆ।
ਹੂੰ
ਉੱਤਰੀ ਭਾਰਤ ਦੇ ਬੰਦੇ ਜਿਹੜੇ ਹਨ ਨਾ, ਇੱਕ ਡਿਵਾਈਨ ਥਿਉਰੀ ਨਾਲ ਪਾਤਰ ਪੈਦਾ ਕਰਦੇ, ਖਾਸ ਤੌਰ ਤੇ ਉੱਤਰੀ ਭਾਰਤ ਚ ਆਤਾ ਹੈ ਵੀ ਡਿਵਾਈਨ ਥਿਉਰੀ ਨਾਲ ਪਾਤਰ ਪੈਦਾ ਕਰ।
ਹੂੰ ਹੂੰ ਜਿਸ ਰਾਮ ਰਾਜ ਦੀ ਗੱਲ ਕਰ ਰਹੀ ਆ ਬੀਜੇਪੀ, ਮਰਿਆਦਾ ਪੁਰਸ਼ੋਤਮ ਦੀ ਗੱਲ ਕਰ ਰਹੀ ਆ, ਮਣੀਪੁਰ ਦੀ ਘਟਨਾ ਯਾਦ ਹੋਵੇਗੀ ਜਿੱਥੇ ਔਰਤ ਦੇ
ਹਾਂ ਹਾਂ ਜੀ, ਬਹੁਤ ਜ਼ਿਆਦਾ ਜੀ, ਬੜਾ ਉੱਥੇ ਰਾਮ ਰਾਜ ਸੀ। ਉੱਥੇ ਹਾਲ ਕੀ ਹੈ, ਕੀ ਲੜਕੀਆਂ ਦਾ ਹਾਲ ਸੀ, ਕੀ ਉੱਥੇ ਦੋ ਕਬੀਲਿਆਂ ਦਾ ਹਾਲ ਸੀ, ਸ਼ਾਇਦ ਹੀ ਔਖਾ ਹੋਵੇ।
ਹੂੰ ਹੂੰ
ਤੁਸੀਂ ਫੋਟੋਆਂ ਦੇਖ ਸਕਦੇ ਹੋ ਕਿਵੇਂ ਬੰਦੇ ਬੰਨ੍ਹ ਕੇ ਕੁੱਟੇ ਜਾ ਰਹੇ ਸੀ।
ਹੂੰ ਜਿਹੜੀ ਉਹ ਔਰਤ ਦੇ ਨਾਲ ਹੋਇਆ ਮਣੀਪੁਰ ਦੇ ਵਿੱਚ ਘਟਨਾ।
ਜੋ ਹੋਇਆ ਉਹ ਵੀ ਦੇਖੋ।
ਹੂੰ
ਇਹ ਹੁਣ ਹਿਸਾਬ ਲਾ ਲਓ ਵੀ ਕਿਹੜਾ ਰਾਜ ਹੈ, ਇਹ ਰਾਮ ਰਾਜ ਹੈ ਜਾਂ ਕਾਮ ਰਾਜ ਹੈ।
ਹੂੰ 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 ਹੂੰ
ਇਹ ਤਾਂ ਵੇਖਣਾ ਪਊ ਨਾ, ਇਹ ਤਾਂ ਲੋਕਾਂ ਨੇ ਪਛਾਣਨਾ, ਲੋਕਾਂ ਨੇ ਦੱਸਣਾ ਵੀ ਰਾਮ ਰਾਜ ਹੈ ਕਿ ਕਾਮ ਰਾਜ ਹੈ।
ਹੂੰ ਸੰਕਲਪ ਦੇ ਤੌਰ ਤੇ ਪੂਰੇ ਨਹੀਂ ਹੋਏ।
ਸੰਕਲਪ ਤਾਂ ਬਹੁਤ ਔਖਾ ਕੰਮ ਹੈ, ਸੰਕਲਪ ਤਾਂ ਕਲਪਨਾ 'ਚ ਰਹਿ ਗਿਆ।
ਹੂੰ ਹੂੰ
ਜਿਹੜਾ ਕੋਈ ਵੀ ਸੰਕਲਪ ਜੋ ਕਲਪਨਾ 'ਚ ਹੋਵੇ ਨਾ, ਉਹ ਧਰਤੀ ਤੇ ਨਹੀਂ ਆਉਂਦਾ ਹੁੰਦਾ।
ਇਹ ਤਾਂ ਤੁਸੀਂ ਨੈਸ਼ਨਲ ਪੋਲਿਟਿਕਸ ਦੀ ਗੱਲ ਕਰ ਲਈ, ਬੀਜੇਪੀ ਦੀ ਪੋਲਿਟਿਕਸ ਦੀ ਗੱਲ ਕਰ ਲਈ, ਮਤਲਬ ਕਿ ਧਰਮ ਆਧਾਰਿਤ ਤੁਸੀਂ ਕਹਿੰਦੇ ਧਰਮ ਔਰ ਰਾਜਨੀਤੀ ਵੱਖ ਨਹੀਂ ਹੋ ਸਕਦੀ, ਤਾਂ ਪੰਜਾਬ ਦੀ ਸਿਆਸਤ ਕਿੱਥੇ ਖੜੀ ਹੈ ਜੀ?
ਇਹਦੇ ਵਿੱਚ ਪਹਿਲਾਂ ਧਰਮ ਤੇ ਰਾਜਨੀਤੀ ਕਾਫੀ ਇਕੱਠੀਆਂ ਸੀ, ਹੁਣ ਥੋੜ੍ਹਾ ਜਿਹਾ ਕੰਮ ਪਤਲਾ ਪੈ ਗਿਆ।
ਹੂੰ ਹੂੰ
ਕਈ ਵਾਰੀ ਕਹਿੰਦੇ ਵੀ ਅਸੀਂ ਹੁਣ ਜ਼ਿਆਦਾ ਲਿਬਰਲ ਹੋ ਗਏ ਹਾਂ, ਆਮ ਹੋ ਗਏ ਹਾਂ, ਆਮ।
ਹੂੰ ਹੂੰ
ਤੇ ਲੋਕਾਂ ਨੇ ਆਮ ਇੰਨੇ ਉਹਨਾਂ ਨੂੰ ਅੰਬ ਛਕਾਤੇ ਤੇ ਖਾਸ ਹੋ ਗਏ।
ਪੰਜਾਬ ਵਾਲੇ।
ਹਾਂ, ਖਾਸ ਬਣਾ ਦਿੱਤੇ ਲੋਕਾਂ ਨੇ, ਬਣਾਤੇ ਨਾ ਵੀ ਤੌੜੇ 'ਚ ਦੋ ਸਿਰ ਪਾਣੀ ਪੈਣਾ ਸੀ ਤੇ ਨੱਕੋ ਨੱਕ ਭਰਤਾ।
ਹੂੰ ਹੂੰ ਪਰ ਡੈਮੋਕ੍ਰੇਸੀ ਦੇ ਵਿੱਚ ਸਭ ਨੂੰ ਚੋਣ ਲੜਨ ਦਾ ਹੱਕ ਹੈ, ਵੋਟ ਪਾਉਣ ਦਾ ਹੱਕ ਹੈ, ਪਰ ਕਿਸੇ ਨੂੰ ਇਹ ਕਹਿਣ ਦਾ ਹੱਕ ਹੈ ਕਿ ਮੋਬਾਈਲਾਂ ਵਾਲੇ ਆ ਗਏ, ਫਲਾਨੇ ਵਾਲੇ ਵਿਧਾਨ ਸਭਾ ਪਹੁੰਚ ਗਏ?
ਹੱਕ ਹੈ, ਹੱਕ ਹੈ, ਇਹ ਨਹੀਂ ਕਹਿਣਾ ਚਾਹੀਦਾ, ਨਹੀਂ ਇਹ ਨਹੀਂ ਕਹਿਣਾ ਚਾਹੀਦਾ। ਹੱਕ ਸਭ ਨੂੰ ਹੈ। ਮੋਬਾਈਲ ਵੀ ਤਾਂ ਕੰਮ ਕਰਦੇ ਨੇ, ਚੁਣ ਕੇ ਭੇਜਿਆ।
ਚੁਣ ਕੇ ਭੇਜਿਆ ਨਾ, ਚੁਣ ਕੇ ਭੇਜਿਆ ਨਾ।
ਨਾਲੇ ਵੇਖੀ ਮੋਬਾਈਲ ਵੀ ਇੱਕ ਕਿੱਤਾ ਹੈ, ਵੇਚਦਾ ਹੈ, ਉਹਨੂੰ ਸੰਵਾਰਦਾ ਹੈ।
ਹੂੰ ਹੂੰ ਹੂੰ
ਕੱਲ੍ਹ ਨੂੰ ਕਹੋ ਜੀ ਕੋਹਲੂ ਵਾਲੇ ਆ ਗਏ, ਕੋਹਲੂਆਂ ਦਾ ਵੀ ਕਿੱਤਾ ਹੈ।
ਹੂੰ ਹੂੰ
ਕੱਲ੍ਹ ਨੂੰ ਕਹੋ ਲਓ ਜੀ ਉਹ ਲੱਕੜਹਾਰੇ ਆ ਗਏ, ਉਹ ਵੀ ਤਾਂ ਕਿੱਤਾ ਹੈ।
ਹੂੰ
ਕਿੱਤੇ ਨੂੰ ਤੁਸੀਂ ਛੋਟਾ ਥੋੜ੍ਹਾ ਕਰ ਸਕਦੇ ਹੋ।
ਲੋਕਤੰਤਰ ਦੀ ਖੂਬਸੂਰਤੀ ਧੱਬਾ ਲਾਉਂਦੀਆਂ ਚੀਜ਼ਾਂ।
ਲਾਉਂਦੀਆਂ ਸਮਾਂ ਸਾਡੀ ਮਾਨਸਿਕਤਾ ਜਿਹੜੀ ਨਾ ਫਿਊਡਲ ਮਾਨਸਿਕਤਾ, ਉਹਨੂੰ ਉਜਾਗਰ ਕਰਦੀਆਂ, ਲੋਕਤੰਤਰ ਦੀ ਖੂਬਸੂਰਤੀ ਦਾ ਧੱਬਾ ਲੱਗਦਾ।
ਹੂੰ ਹੂੰ ਬਾਬੀ, ਯੂਥ ਨਾਲ ਗੱਲਬਾਤ ਹੁੰਦੀ ਹੈ ਤੁਹਾਡੀ?
ਅਕਸਰ
ਕਨਫਿਊਜ਼ਡ ਆ ਇਸ ਵੇਲੇ
ਕਾਫੀ ਕਨਫਿਊਜ਼ ਹੈ।
ਕਿਹੜੀ ਗੱਲ ਤੋਂ ਆ ਜੀ?
ਉਹ ਆਖਦੇ ਵੀ ਸਾਡੇ ਲਈ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਸਾਡੀ ਵਿੱਦਿਆ ਤੇ ਰੁਜ਼ਗਾਰ ਹੋਵੇ।
ਹੂੰ
ਇੱਥੇ ਸਾਰੇ ਚੁੱਪ ਨੇ, ਕਿਸੇ ਦੇ ਕੋਲ ਇਹ ਮੁੱਦਾ ਹੀ ਨਹੀਂ।
ਹੂੰ ਹੂੰ
ਕਈ ਵਾਰੀ ਕਹਿੰਦੇ ਅਸੀਂ ਨੌਕਰੀਆਂ ਦਿੰਦੇ ਆ ਜੀ, ਅਕਸਰ ਕਹਿੰਦੇ ਆ ਨਾ ਵੀ ਵੀਹ ਹਜ਼ਾਰ ਨੌਕਰੀ ਦੇਤੀ, ਤੀਹ ਹਜ਼ਾਰ ਨੌਕਰੀ ਦੇਤੀ, ਜਦੋਂ ਕਿ ਪੰਜਾਬ ਦੇ ਵਿੱਚ ਇੱਕ ਲੱਖ ਬਿਆਲੀ ਹਜ਼ਾਰ ਨੌਕਰੀ ਖਤਮ ਹੋਈ ਆ।
ਹੂੰ ਹੂੰ ਹੂੰ
ਕੇਂਦਰ ਦੇ ਵਿੱਚ ਇੱਕ ਕਰੋੜ ਬਿਆਸੀ ਦਾ ਬਿਆਸੀ ਲੱਖ ਨੌਕਰੀ ਖਤਮ ਹੋਈ ਆ।
ਹੂੰ ਹੂੰ
ਨੌਕਰੀ ਦਿੱਤੇ ਕਿੱਥੇ ਨੇ, ਕਿਹੜੇ ਨੇ? ਆ ਕਿ ਆਹ ਰੱਖ ਲਓ ਜੀ ਪੱਕੇ, ਉਹ ਰੱਖਣੇ ਹੀ ਨਹੀਂ, ਇਹ ਰੱਖੋ ਜੀ ਐਡਹੌਕ।
ਹੂੰ ਹੂੰ
ਕੱਢ ਦਿਓ। ਉਦੋਂ ਬਾਅਦ ਇਹ ਰੱਖੋ ਕੰਟਰੈਕਟ ਤੇ, ਇਹ ਰੱਖੋ ਜੀ ਡੀਸੀ ਰੇਟ ਤੇ, ਇਹ ਰੱਖੋ ਜੀ ਡੇਲੀ ਵੇਜ ਤੇ।
ਹੂੰ ਹੂੰ ਹੂੰ। ਪੰਜਾਬ ਦੇ ਲੋਕ ਕਿਹੜੀ ਚੀਜ਼ ਨੂੰ ਦੇਖ ਕੇ ਵੋਟ ਕਰਨਗੇ ਜੀ? ਕਿਹੜਾ ਮੁੱਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਵੇਲੇ ਵੱਡਾ?
ਦੇਖੋ ਵੀਰੇ, ਜਿਹੜਾ ਸ਼ਹਿਰੀ ਮੁੱਦਾ ਹੈ, ਸ਼ਹਿਰ ਦੇ ਲੋਕ ਹੈ, ਜਿੰਨਾ ਕਿ ਮੈਂ ਸ਼ਹਿਰ 'ਚ ਘੁੰਮਦਾ, ਉਹ ਤਾਂ ਫਿਰਕਾ ਪ੍ਰਸਤੀ ਦੇ ਨੇੜੇ ਚੜ੍ਹ ਗਏ ਮਾਨਸਿਕਤਾ ਦਾ ਫਿਰਕਾ ਪ੍ਰਸਤੀ।
ਹਾਂ ਹਾਂਜੀ। ਹੂੰ। ਵੱਡੇ ਵੱਡੇ ਸ਼ਹਿਰ।
ਹਾਂ, ਵੱਡੇ ਸ਼ਹਿਰ।
ਹੂੰ
ਜਿਹੜੇ ਪੇਂਡੂ ਬੰਦੇ ਨੇ ਉਹ ਕਿਸਾਨੀ ਅੰਦੋਲਨ ਤੋਂ ਪ੍ਰਭਾਵਿਤ ਨੇ, ਉਹ ਉਹਦੇ ਨਾਲ ਆਧਾਰ ਬਣਾ ਕੇ ਆਪਦੀ ਵੋਟ ਪਾਉਣ ਦੀ ਕੋਸ਼ਿਸ਼ ਕਰਨਗੇ।
ਹੂੰ ਹੂੰ।
ਬਾਕੀ ਜਿਹੜੇ ਜਿਹੜਾ ਵਿਦਿਆਰਥੀ ਵਰਗ ਹੈ, ਪੜ੍ਹਿਆ ਲਿਖਿਆ ਵਰਗ ਹੈ, ਬੇਰ
ਪਰ ਆਮ ਤੌਰ ਤੇ ਕਿਹਾ ਜਾਂਦਾ, ਇਹ ਸ਼ਬਦ ਕਹੇ ਜਾਂਦੇ, ਸ਼ਹਿਰਾਂ ਦੇ ਵਿੱਚ ਰੱਬ ਵਸਦਾ।
ਹਾਂ, ਤੇ ਪਿੰਡੀ ਵਸਣ ਭੂਤਨੇ ਤੇ ਸ਼ਹਿਰਾਂ ਵਿੱਚ ਮਨੁੱਖ ਨਾ, ਪਿੰਡਾਂ 'ਚ ਭੂਤਨੇ ਨਹੀਂ ਤੇ ਇੱਥੇ ਮਨੁੱਖ ਨਹੀਂ।
ਹਾਂ, ਛੋਟੇ ਪਿੰਡਾਂ ਵਿੱਚ ਦੈਂਤ ਵਸਦੇ, ਪਟ ਪਟ ਸੁੱਟਣ ਰੁੱਖ।
ਹਾਂ ਹਾਂ, ਕੱਲ ਇਹ ਹਾਂ, ਅਸਲ 'ਚ ਕਹਾਣੀ ਇਹ ਹੈ, ਸ਼ਹਿਰਾਂ ਦੇ ਵਿੱਚ ਭੂਤਨੇ ਨਹੀਂ ਹਨ ਨਾ, ਪਿੰਡਾਂ ਵਿੱਚ ਭੂਤਨੇ ਨਹੀਂ ਹਨ, ਸ਼ਹਿਰਾਂ ਹਾਂਜੀ ਬੜੇ ਸੰਭਲੇ ਨੇ ਤੇ ਸ਼ਹਿਰਾਂ 'ਚ ਮਨੁੱਖ ਹੀ ਨਹੀਂ, ਡਾਕੂ ਜ਼ਰੂਰ ਜ਼ਿਆਦਾ ਹੋ ਜਾ।
ਕਹਾਣੀ ਤਾਂ ਇਹ ਸੀ ਨਾ। ਸੰਭਲ ਗਏ। ਹੂੰ। ਉਲਟ ਹੋ ਗਈ ਇੱਕ, ਉਲਟ ਹੋ ਗਈ ਇਹ।
ਹਾਂਜੀ, ਉਲਟ ਹੋ ਗਈ ਜੀ, ਡਾਕਾ ਸ਼ਬਦ ਜ਼ਿਆਦਾ ਪ੍ਰਭਾਵ ਹੋ ਗਿਆ, ਸ਼ਹਿਰ ਦੇ ਵਿੱਚ ਡਾਕਾ ਲਫ਼ਜ਼ ਜ਼ਿਆਦਾ ਵੱਡਾ ਹੋ ਗਿਆ ਔਰ ਰਾਜ ਸੱਤਾ ਦੇ ਨਾਲ ਖੜਦਾ ਸ਼ਹਿਰ, ਡਾਕੇ ਦੇ ਵਿੱਚ ਕੰਮ ਕਰਦਾ, ਟੈਕਸ ਦੀ ਚੋਰੀ, ਮਾਲ ਘਟੀਆ, ਘੱਟ ਵੇਚਣਾ, ਘੱਟ ਤੋਲਣਾ।
ਹੂੰ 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 ਹੂੰ। ਭੋਲੇ ਲੋਕ ਕਿਹੜੇ ਆ ਜੀ, ਸ਼ਹਿਰੀ ਆ ਕਿ ਪੇਂਡੂ ਆ?
ਆਪੋ ਆਪਣੇ ਤਾਂ ਦੋਨੇ ਮਾੜੇ ਨੇ, ਦੋਨੇ ਚੰਗੇ ਨੇ। ਜਿਹੜਾ ਕਿਰਤ ਕਰਕੇ ਖਾਂਦਾ ਉਹ ਵਧੀਆ, ਭਾਵੇਂ ਸ਼ਹਿਰ ਦਾ ਭਾਵੇਂ ਪਿੰਡ ਦਾ।
ਹੂੰ।
ਜਿਹੜਾ ਲੁੱਟ ਕੇ ਖਾਂਦਾ ਉਹ ਕਿਤੇ ਵੀ ਖੜਾ ਹੋਵੇ, ਦੋਨਾਂ ਗੁੰਮਰਾਹ ਜ਼ਿਆਦਾ ਪੇਂਡੂ ਹੋ ਜਾਂਦੇ ਨੇ, ਪੇਂਡੂ ਬੰਦੇ ਗੁੰਮਰਾਹ ਹੋ ਜਾਂਦੇ ਨੇ।
ਗੁੰਮਰਾਹ ਕਿਹੜੇ ਲੋਕ ਹੁੰਦੇ ਨੇ, ਪੇਂਡੂ ਹੁੰਦੇ ਆ ਕਿ ਸ਼ਹਿਰੀ ਹੁੰਦੇ?
ਸ਼ਹਿਰੀ ਬੰਦਿਆਂ ਨੂੰ ਰਾਜਨੀਤਿਕ ਗੁੰਮਰਾਹੀ ਨਹੀਂ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਆਹ ਪਾਰਟੀ ਕੋਲੇ ਖੜ੍ਹ ਕੇ ਸਾਡਾ ਲੁੱਟ ਖਸੁੱਟ, ਸਾਡਾ ਵਪਾਰ, ਸਾਡਾ ਸੇਲ ਟੈਕਸ ਦੀ ਚੋਰੀ, ਸਾਡੇ ਇਨਕਮ ਟੈਕਸ ਦੀ ਚੋਰੀ ਸਾਨੂੰ ਜ਼ਿਆਦਾ ਮਿਲੂਗੀ।
ਕਿਹੜੀਆਂ ਚੀਜ਼ਾਂ ਤੇ ਗੁੰਮਰਾਹ ਕੀਤਾ ਜਾਂਦਾ ਜੀ?
ਆਰਥਿਕਤਾ ਦੇ ਨਾਂ ਤੇ ਵੀ ਤੁਹਾਡੇ ਜੀ ਅਸੀਂ ਇੰਡਸਟਰੀ ਵੱਡੀ ਕਰਤੀ, ਜਿਵੇਂ ਹਿਮਾਚਲ 'ਚ ਕੀਤੀ ਸੀ, ਫਿਰ ਪੰਜਾਬ 'ਚ ਵੀ ਕੀਤੀ ਸੀ, ਹਰਿਆਣੇ ਵਾਲੇ ਵੀ ਕਰਦੇ ਆ, ਕਰਦੇ ਆ ਨਾ।
ਹੂੰ ਹੂੰ
ਕਾਰਨ ਕੀ ਹੁੰਦਾ ਕਿ ਕਿਸਾਨੀ ਜ਼ਮੀਨ ਅਕਵਾਇਰ ਕਰ ਲੈਂਦੇ ਆ
ਹੂੰ
ਸਸਤੀ,
ਹੂੰ
ਠੀਕ ਹੈ, ਉਸ ਤੋਂ ਬਾਅਦ ਅਕਵਾਇਰ ਕਰਕੇ ਇੰਡਸਟਰੀ ਦੇ ਪਲਾਟ ਕੱਟ ਕੇ ਦੇ ਦਿੰਦੇ ਆ, ਉਹਦੇ 'ਚ ਪੈਸੇ ਖਾ ਜਾਂਦੇ ਆ।
ਹੂੰ ਹੂੰ।
ਫਿਰ ਕਹਿੰਦੇ ਵੀ ਐਂ ਕਰੋ, ਹੁਣ ਇਹਨਾਂ ਨੂੰ ਨਾ ਛੋਟ ਦੇ ਦਿਓ ਟੈਕਸ ਦੀ।
ਫਾਈਨੈਂਸ਼ੀਅਲੀ, ਸੋਸ਼ਲੀ ਤੌਰ ਤੇ ਕਿੱਥੇ ਖੜਾ ਪੰਜਾਬ ਜੀ?
ਹਾਂ, ਸਾਰੇ ਆ ਗਏ ਨਾ। ਦੇਖੋ, ਕਿਰਤ ਕਰਨ ਵਾਲੇ ਕਿਰਤ ਕਰੀ ਜਾਂਦੇ ਆ, ਪਰ ਉਹਨਾਂ ਦੀ ਕਿਰਤ ਦਾ ਬਚਦਾ ਕੁਝ ਨਹੀਂ।
ਪਰ ਉਹਨਾਂ ਨੂੰ ਇਹ ਕਿਉਂ ਲੱਗਦਾ ਸਾਡੀ ਕਿਰਤ ਤੇ ਡਾਕਾ ਪੈ ਰਿਹਾ?
ਨਹੀਂ, ਡਾਕ ਕਿਰਤ ਕਰਦੇ ਡਾਕਾ ਤਾਂ ਪਤਾ ਲੱਗਦਾ ਨਾ ਵੀ ਕਿਰਤ ਕਰਕੇ ਉਹ 'ਚੋਂ ਮਿਲਦਾ ਕੁਝ ਨਹੀਂ, ਇਸ ਕਰਕੇ ਕਹਿੰਦਾ ਸਾਡੀ ਕਿਰਤ ਨੂੰ ਡਾਕਾ ਪੈਂਦਾ, ਤਾਂ ਕਰਕੇ ਕਹਿੰਦਾ।
ਹੂੰ ਹੂੰ
ਜਦੋਂ ਬੰਦਾ ਕੰਮ ਕਰਕੇ ਕੋਈ ਚੀਜ਼ ਬਣਾਉਂਦਾ, ਉਹਨੂੰ ਪਤਾ ਲੱਗਦਾ ਮੇਰਾ ਤਾਂ ਮੁੱਲ ਵੱਟੇ ਕੋਈ ਨਹੀਂ ਗਿਆ, ਉਹਨੂੰ ਲੱਗੂਗਾ ਨਾ ਵੀ ਕਿਰਤ ਤੇ ਡਾਕਾ ਪੈ ਗਿਆ।
ਹੂੰ।
ਹੁਣ ਪੜ੍ਹਨ ਵਾਲਾ ਬੰਦਾ
ਭਾਈ ਲਾਲੋ ਨੂੰ ਅੱਜ ਵੀ ਡਰ?
ਲਾਲੋ ਤਾਂ ਵਿਚਾਰਾ ਸਦਾ ਹੀ ਦੁੱਖਾਂ 'ਚ ਰਿਹਾ ਤੇ ਸਦਾ ਹੀ ਡਰ ਰਿਹਾ। ਇਹ ਤਾਂ ਸ਼ੁਕਰ ਕਰੋ ਬਾਬਾ ਨਾਨਕ ਉਹਦੇ ਕੋਲੇ ਆ ਕੇ ਬਹਿ ਗਿਆ, ਨਹੀਂ ਤਾਂ ਲਾਲੋ ਕੋਲੇ ਕੋਈ ਜਾਂਦਾ ਹੀ ਨਹੀਂ ਸੀ।
ਹੂੰ
ਠੀਕ ਹੈ, ਲਾਲੋ ਕੋਲੇ ਨਹੀਂ ਕੋਈ ਜਾਂਦਾ, ਬਾਬਾ ਨਾਨਕ ਹੀ ਗਿਆ।
ਹੂੰ ਹੂੰ ਹੂੰ।
ਹਾਂ, ਭਾਗੋ ਕੋਲੇ ਸਾਰੇ ਜਾਣਗੇ, ਭਾਗੋ ਕੋਲੇ ਹਰੇਕ
ਭਾਗੋ ਅੱਜ ਵੀ ਤਾਕਤਵਰ ਆ?
ਤਾਕਤਵਰ ਹੀ ਅੱਜ ਭਾਗੋ ਹੈ। ਬਾਬੇ ਨਾਨਕ ਦਾ ਭਾਗੋ ਛੋਟਾ ਸੀ,
ਹੂੰ
ਇੰਨਾ ਵੱਡਾ ਨਹੀਂ ਸੀ, ਉਹ ਸਿਰਫ ਜਗੀਰੂ ਭਾਗੋ ਸੀ, ਕੁਝ ਜ਼ਮੀਨਾਂ ਦਾ ਮਾਲਕ।
ਹੂੰ ਹੂੰ
ਹੁਣ ਦਾ ਜਿਹੜਾ ਭਾਗੋ ਹੈ ਸਰਮਾਏਦਾਰੀ ਨਿਜ਼ਾਮ ਦਾ, ਇਹ ਤਾਂ
ਇਹ ਜਿਹੜੀ ਲੜਾਈ ਹੈ ਭਾਗੂਆਂ ਤੇ ਫਿਰ ਇਹਨਾਂ ਦੇ ਵਿੱਚ
ਲੜਾਈ ਇਹਨਾਂ 'ਚ ਹੋਣੀ ਹੈ। ਕਾਰਲ ਮਾਰਕਸ ਕਹਿੰਦਾ ਲੜਾਈ ਲਾਲੋ ਤੇ ਭਾਗੋ 'ਚ ਹੁੰਦੀ ਆ।
ਹੂੰ ਪਰ ਉਹ ਤਾਂ ਕਈ ਧਾਰਨਾ ਤੋਂ, ਕਾਰਲ ਮਾਰਕਸ ਦੀ ਧਾਰਨਾ ਤਾਂ ਗਲਤ ਪਈਆਂ ਨਾ। ਉਹ ਤਾਂ ਕਹਿੰਦੇ ਇਹ ਇਹ ਤਾਂ ਕਹਿੰਦੇ ਵੀ ਜਿਹੜੀ ਹੈਗੀ ਆ ਇਨਕਲਾਬ ਆ ਉਹ ਬੰਦੂਕ ਦੀ ਨੋਕ ਦੇ ਵਿੱਚੋਂ ਨਿਕਲਦਾ, ਫਿਰ ਇਹ ਕਹਿੰਦੇ ਆ ਇਨਕਲਾਬ ਮਜ਼ਦੂਰ ਲੈ ਕੇ ਆਊਗਾ, ਪਰ ਇਹਨਾਂ ਦੇ ਉਲਟ ਜਿਹੜਾ ਹੋਇਆ, ਜਿੱਥੇ ਜਿੱਥੇ ਰੈਵੋਲੂਸ਼ਨ ਆਈ ਉਹ ਕਿਸਾਨ ਲੈ ਕੇ ਆਇਆ।
ਕਿਤੇ ਵੀ ਧਾਰਨੀ ਅਜੇ ਤੱਕ ਨਹੀਂ ਨਹੀਂ, ਐ ਨਹੀਂ ਹੈ। ਅਜੇ ਤੱਕ ਕਿਤੇ ਵੀ ਰੈਵੋਲੂਸ਼ਨ ਦੋ ਥਾਂ ਆਏ। ਕਿੱਥੇ ਆਏ?
ਹੂੰ
ਇੱਕ ਸਰਮਾਏਦਾਰੀ ਨਿਜ਼ਾਮ ਦੇ ਲਈ ਰੈਵੋਲੂਸ਼ਨ ਆਇਆ ਫਰਾਂਸ 'ਚ, ਠੀਕ ਹੈ।
ਫਰਾਂਸ 'ਚ, ਹੂੰ
ਉੱਥੇ ਫਿਊਡਲ ਸਿਸਟਮ ਤੇ ਰਾਜਾ ਰਗੜ ਤੇ ਠੀਕ ਹੈ।
ਹੂੰ ਰਗੜ ਤੇ,
ਉਸ ਤੋਂ ਬਾਅਦ ਕਾਰਲ ਮਾਰਕਸ ਆਪਣਾ ਸਿਧਾਂਤ ਲੈ ਕੇ ਆਇਆ, ਉਹਦੇ ਨਾਲ ਰੈਵੋਲੂਸ਼ਨ ਆਇਆ ਰਸ਼ੀਆ ਦੇ ਵਿੱਚ ਤੇ
ਯੂਨਾਨ, ਚੀਨ
ਚੀਨ 'ਚ, ਚੀਨ 'ਚ, ਠੀਕ ਹੈ ਨਾ। ਵੀਤਨਾਮ ਦੇ ਵਿੱਚ ਵੀ ਥੋੜਾ ਜਿਹਾ ਹਾਂ, ਬਹੁਤਾ ਨਹੀਂ, ਕੋਰੀਆ 'ਚ ਵੀ ਥੋੜਾ ਜਿਹਾ ਬਣਿਆ।
ਆਇਆ, ਥੋੜਾ ਹਾਂ ਹਾਂ।
ਇਹ ਉੱਥੇ ਜਿਹੜਾ ਕਿਸਾਨ ਸੀ, ਮਜ਼ਦੂਰ ਤੇ ਕਿਸਾਨ ਕੀ ਸੀ, ਉੱਥੇ ਅਜੇ ਤੱਕ ਇੰਡਸਟਰੀਅਲ ਡਿਵੈਲਪਮੈਂਟ ਨਹੀਂ ਹੋਈ ਸੀ, ਪਰ ਕਿਸਾਨੀ ਦਾ ਘਾਣ ਸੀ ਬਹੁਤ ਵੱਡਾ।
ਹਾਂ,
ਕਿਸਾਨੀ ਨੂੰ ਉਹਦੇ ਲਈ ਆਪਦੇ ਰੈਵੋਲੂਸ਼ਨ ਦੇ ਲਈ ਉਹ ਵਰਤ ਗਏ।
ਇਹ ਥੋੜਾ ਥੋੜਾ ਪੰਜਾਬ ਵਾਲੇ ਪਾਸੇ ਆ ਜਾਈਏ ਜੀ, ਥੋੜਾ ਪੰਜਾਬ ਵਾਲੇ ਪਾਸੇ ਆ ਜਾਈਏ, ਹੋਰ ਮੁੱਦਾ ਵੀ, ਸਾਹਿਤਕ ਮੁੱਦਾ ਵੀ ਵਿਚਾਰ ਲਿਆ, ਕੋਈ ਸਮਾਂ ਬਹੁਤ ਥੋੜਾ ਜਿਹਾ ਹੈ ਤਾਂ ਸਾਡਾ ਮਾਨਸਿਕ ਕਾਫੀ ਲੰਬਾ ਚੌੜੀ ਚਰਚਾ ਕਰਗੇ ਪੰਜਾਬ ਦੇ ਵਿੱਚ ਚਮਕੀਲਾ ਫਿਲਮ ਬਾਰੇ ਚਰਚਾ ਸੁਣੀ ਹੈ
ਜੀ। ਸੁਣੀ ਹੈ, ਸੁਣੀ ਸੁਣੀ ਸੁਣੀ। ਹਾਂ, ਚਮਕੀਲੇ ਬਾਰੇ ਕਹਿੰਦੇ ਜੀ ਉਹ ਮੇਰੇ ਕੋਲੇ ਹੋਰ ਵੀ ਕਈਆਂ ਨੇ ਪੁੱਛਿਆ।
ਵਿਜ਼ਨਰੀ ਹੋ ਸਕਦੇ ਸੀ ਚਮਕੀਲਾ, ਵਿਜ਼ਨਰੀ ਬਣਾਏ ਗਏ ਆ?
ਨਹੀਂ, ਐ ਨਹੀਂ ਹੈ। ਚਮਕੀਲਾ ਆਪਣੇ ਆਪ 'ਚ ਇੱਕ ਬਹੁਤ ਵਧੀਆ ਗਾਇਕ ਕਲਾਕਾਰ ਸੀ।
ਹੂੰ
ਸੰਗੀਤ ਦਾ ਤੇ ਗਾਇਕ ਦਾ ਉਹ ਸੁਮੇਲ ਸੀ।
ਹੂੰ ਹੂੰ
ਪਰ ਪੰਜਾਬ ਦੇ ਵਿੱਚ ਗਾਇਕਾਂ ਨੂੰ, ਫੋਕਲੋਰ ਦੇ ਗਾਇਕਾਂ ਨੂੰ ਆਮ ਤੌਰ ਤੇ ਰੋਮਾਂਸ ਦੇ ਵਿੱਚ ਪਾਇਆ ਜਾਂਦਾ ਹੈ।
ਹੂੰ
ਜਦੋਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਰੋਮਾਂਸ ਚ ਪਾ ਦਿਓ, ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਇੰਦਰ ਬੇਗੋ, ਸ਼ੀਰੀ ਫਰਿਆਦ, ਠੀਕ ਹੈ ਨਾ, ਉਹ ਫਿਰ ਕੀ ਕਰਦੇ ਆ ਵੀ ਲੋਕ ਜਿਹੜੀ ਜਵਾਨੀ ਹੁੰਦੀ ਉਹਨੂੰ ਜਦੋਂ ਤੁਸੀਂ ਰੋਮਾਂਸ ਚ ਪਾ ਦਿਓ,
ਹੂੰ ਹੂੰ
ਸਮੇਂ ਦੀਆਂ ਸਰਕਾਰਾਂ ਸੇਫ ਹੋ ਜਾਂਦੀਆਂ, ਕਿਉਂਕਿ ਸਮੇਂ ਦੀ ਸਰਕਾਰ ਨੇ ਭਾਵੇਂ ਪੰਜਾਬ ਦੀ ਆ, ਭਾਵੇਂ ਹਰਿਆਣੇ ਦੀ ਆ, ਭਾਵੇਂ ਦਿੱਲੀ ਦੀ ਆ, ਲੋਕਾਂ ਦਾ ਕੰਮ ਨਹੀਂ ਕਰਦੀ।
ਪਰ ਲੋਕਾਂ ਤੇ ਡਿਮਾਂਡ ਕਰਦੇ ਰਹੇ ਨਾ, ਜਿਹਦੇ ਇੱਕ ਧਿਰ ਨੂੰ ਕਹਿੰਦੀ ਰਹੀ ਗੀਤ ਨਹੀਂ ਗਾਉਣੇ, ਦੂਜੇ ਪਾਸੇ ਡਿਮਾਂਡ ਹੁੰਦੀ ਰਹੀ, ਉਹ ਉਹ ਤਾਂ ਮਜਬੂਰ
ਮਜਬੂਰ ਡਿਮਾਂਡ ਇਸੇ ਕਰਕੇ ਸੀ ਨਾ ਕਿ ਤੁਹਾਡੇ ਮਨ ਨੂੰ ਪੰਜਾਬ ਦੇ ਵਿੱਚ ਰੋਮਾਂਟਿਸਿਜ਼ਮ ਨੂੰ ਬਹੁਤ ਜ਼ਿਆਦਾ ਪ੍ਰਚਾਰਿਆ ਜਾਂਦਾ। ਸੰਗੀਤ ਹੈ ਨਾਲ ਨਾ, ਫੋਕਲੋਰ ਦਾ ਸੰਗੀਤ ਹੈ, ਆਪਾਂ ਵੀ ਦੋਨੇ ਜਣੇ ਬਹਿ
ਪਰ ਉਹਨਾਂ ਦਾ ਅੰਤ ਇਹ ਕਿਉਂ ਸੀ?
ਅੰਤ ਉਹਦੇ ਵਿੱਚ ਹੋਰ ਵੀ ਬੜੇ ਕਾਰਨ ਨੇ।
ਹੂੰ
ਉਹਨਾਂ ਦੇ ਕਲਾਕਾਰਾਂ ਦੀ ਆਪਸ ਵਿੱਚ ਵੀ ਖਹਿਬਾਜੀ ਸੀ।
ਹੂੰ
ਉਦੋਂ ਵਿੱਚ ਇਹ ਵੀ ਸੀ ਵੀ ਅਸੀਂ ਆ ਨੰਗੇਜ ਦੇ ਗੀਤ ਨਹੀਂ ਗਾਉਣੇ, ਹਾਲਾਂਕਿ ਛੱਡ ਵੀ ਗਿਆ ਸੀ, ਪਰ ਕਦੇ ਕਦੇ ਕਿਸੇ ਖਾੜੇ 'ਚ ਲੋਕੀ ਆਪਣੇ ਆਪ ਕਹਿੰਦੇ ਸੀ ਵੀ ਹਾਂ ਫਲਾਨਾ ਚਾਹੀਦਾ, ਹੈਂ ਸਾਡਾ ਬਾਪੂ ਗੁੰਮ ਹੋ ਗਿਆ,
ਹੂੰ ਹਾਂ
ਤੁਹਾਡੀ ਬੁੜੀ ਦੀ ਤਲਾਸ਼ੀ ਲੈਣੀ, ਕਹਿੰਦੇ ਸੀ ਨਾ। ਤੇ ਉਹ ਇਹੋ ਜਿਹੇ ਗਾਣੇ ਲੋਕ ਲਵਾਉਂਦੇ ਸੀਗੇ।
ਹੂੰ
ਇੱਕ ਧਿਰ ਕਹਿੰਦੀ ਸੀ ਵੀ ਆਪਾਂ ਇੱਥੋਂ ਖਹਿੜਾ ਛੁਡਾ ਲਈਏ।
ਚਲ ਉਹ ਜੀ ਜੀ
ਸਰਕਾਰਾਂ ਇਸ ਚੀਜ਼ ਨੂੰ ਵਰਤ ਲੈਂਦੀਆਂ।
ਚਲ ਉਹ ਤਾਂ ਨਗੇਜ ਦੇ ਨਗੇਜ ਗੀਤ ਗਾਉਂਦਾ ਸੀ ਜਾਂ ਉਹ ਗੀਤ ਗਾਉਂਦੇ ਸੀ, ਸਮਾਜ ਦੇ ਵਿੱਚ ਨਹੀਂ ਫਿੱਟ ਬੈਠਦੇ ਸੀ, ਫਿਰ ਪਾਸ਼ ਦਾ ਕੀ ਕਸੂਰ ਸੀ?
ਪਾਸ਼ ਤਾਂ ਸਿੱਧਾ ਚਿੰਤਨ ਤੇ ਆਇਆ ਸੀ, ਪਾਸ਼ ਤੋਂ ਸਭ ਤੋਂ ਵੱਧ ਖਤਰਾ ਸੀ।
ਹੂੰ ਤੁਸੀਂ ਤੁਸੀਂ ਇਹ ਗੀਤਾਂ ਤੋਂ ਵੀ ਐਲਰਜੀ ਆ, ਜੇਕਰ ਤੁਹਾਡੀ ਸਮਾਜ ਨੂੰ ਜਾਂ ਸਰਕਾਰਾਂ ਦੇ ਕਟਾਸ਼ ਕਰਦੇ ਤੁਹਾਨੂੰ ਉਹਨੂੰ ਵੀ ਐਲਰਜੀ ਆ।
ਹਾਂ, ਰਾਜ ਕਰਦਾ ਸ਼੍ਰੇਣੀ ਨੂੰ, ਰਾਜ ਕਰਦਾ ਸ਼੍ਰੇਣੀ ਨੂੰ ਰੋਮਾਂਸ ਤੋਂ ਅਲਰਜੀ ਨਹੀਂ, ਉਹ ਕਹਿੰਦੀ ਚੱਲੋ ਰੋਮਾਂਸ 'ਚ।
ਹੂੰ ਹੂੰ
ਰਾਜ ਕਰਦਾ ਸ਼੍ਰੇਣੀ ਨੂੰ ਪਾਸ਼ ਤੋਂ ਅਲਰਜੀ ਆ, ਪੱਕੀ ਪੱਕੀ। ਉਹਨੂੰ ਪਤਾ ਵੀ ਇਹ ਕਦੇ ਨਾ ਕਦੇ ਵੱਟ ਕੱਢ ਦੂ, ਲੋਕਾਂ 'ਚ ਚੇਤਨਾ ਪੈਦਾ ਕਰੂਗਾ, ਲੁੱਟ ਖਸੁੱਟ ਦੇ ਬਰਖਲਾਫ ਬੋਲ ਜੂਗਾ।
ਹੂੰ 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 ਹੂੰ
ਇਸ ਕਰਕੇ ਉਹਨਾਂ ਤੋਂ ਅਲਰਜੀ ਰਾਜ ਕਰਦਾ ਸ਼੍ਰੇਣੀ ਨੂੰ ਹੈ, ਲੋਕਾਂ ਨੂੰ ਨਹੀਂ ਹੈ।
ਹੂੰ ਇਨਕਲਾਬ ਜਿਹੜਾ ਪਾਸ਼ ਦਾ ਇਨਕਲਾਬ ਸੀ, ਉਹ ਇਨਕਲਾਬ ਪਾਸ਼ ਵਾਲਾ ਫਿਰ ਅਸੈਪਟ ਨਹੀਂ ਹੋਇਆ।
ਹਾਂ, ਨਹੀਂ, ਅਧਵਾਟੇ ਰਹਿ ਗਿਆ, ਅਧਵਾਟੇ ਰਹਿ ਗਿਆ, ਉਹਨੂੰ ਜਾਣਾ ਪੈਗਾ ਜਹਾਨ ਤੋਂ, ਨਾ ਚਾਹੁੰਦਿਆਂ ਹੋਇਆਂ ਵੀ, ਠੀਕ ਹੈ ਨਾ।
ਹੂੰ ਹੂੰ ਹੂੰ
ਪਰ ਚੇਤਨਾ ਲੋਕਾਂ 'ਚ ਅਜੇ ਤੱਕ ਵਿਚਰ ਰਹੀ ਹੈ,
ਜਿਹੜਾ ਅਧਵਾਟੇ ਰਹਿ ਗਿਆ, ਉਹ ਪਾਸ਼ ਦਾ ਸੁਪਨਾ ਕਿਸੇ ਨੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਲੱਗਿਆ ਕਿ ਇਹ ਤੋਂ ਬਾਅਦ ਪਾਸ਼ ਦਾ
ਅਜੇ ਤੱਕ ਨਹੀਂ, ਅਜੇ ਤੱਕ ਨਹੀਂ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕਲਾਕਾਰ ਤੇ ਜਿਹੜੇ ਅਖੌਤੀ ਕਵੀ ਨੇ ਰੋਮਾਂਸਵਾਦ ਦੇ, ਉਹ ਵੱਖਰੇ ਢੰਗ ਨਾਲ ਵੱਖਰਾ ਰਾਹ ਅਪਣਾ ਲਿਆ ਤੇ ਉਹਨਾਂ ਨੇ ਰੋਮਾਂਸ ਤੇ ਪੈਸਾ ਉਹਨਾਂ ਕੋਲ ਵਾਧੂ ਆ ਗਿਆ, ਪਿਕਚਰਾਂ ਦੇ ਵਿੱਚ ਵਾਧੂ ਆ ਗਏ, ਇਸ ਕਰਕੇ ਪਾਸ਼ ਕਿਤੇ ਪਿੱਛੇ ਰਹਿ ਗਿਆ ਵਿਚਾਰਾ,
ਹੂੰ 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 ਪਾਸ਼ ਨੂੰ ਪੂਰਾ ਨਹੀਂ ਕੀਤਾ ਗਿਆ।
ਨਹੀਂ ਕੀਤਾ ਗਿਆ। ਪਾਸ਼ ਪਚਦਾ ਨਹੀਂ ਸਾਰਿਆਂ ਬੰਦਿਆਂ ਦੇ।
ਕਿਹਨੂੰ ਨਹੀਂ ਪਚਿਆ ਪਾਸ਼?
ਜਿਹੜਾ ਬੰਦਾ ਰੋਮਾਂਟਿਕ ਬੰਦਾ ਨੂੰ ਪਾਸ਼ ਨਹੀਂ ਪਚੂਗਾ, ਜਿਹੜਾ ਚਿੰਤਨ ਵਾਲਾ ਬੰਦਾ ਉਹਨੂੰ ਪਚੂਗਾ, ਜਿਹੜਾ ਚਿੰਤਨ ਵਾਲਾ ਅਧਿਐਨ ਕਰਦਾ, ਵਿਵੇਕਦਾਰ ਹੈ।
ਪਰ ਪਾਸ਼ ਤਾਂ ਸਿੱਧੇ ਤੌਰ ਤੇ ਕਿਰਤ ਦੀ ਗੱਲ ਕਰਦਾ ਸੀ, ਕਿ ਕਿਰਤ ਦੇ ਵਿੱਚ ਉਹ ਪੂੰਜੀਵਾਦ ਦੀ ਗੱਲ ਕਰਦਾ ਸੀ, ਪੂੰਜੀਵਾਦ ਦੇ ਖਿਲਾਫ ਲਿਖਦਾ ਸੀ।
ਹਾਂ, ਕਿ ਉਹੀ ਗੱਲ ਹੈ ਨਾ, ਆ ਗਈ ਨਾ ਉਹਦੀ ਚਿੰਤਨ ਆ ਗਿਆ ਨਾ। ਪੂੰਜੀਵਾਦ ਵਾਲੇ ਬੰਦੇ ਦੇ ਮੂੰਹ ਦੇ ਸ਼ਬਦ ਬੋਲਣਾ ਤੇ ਪੂੰਜੀਵਾਦ ਨੂੰ ਪਤਾ ਵੀ ਇਹ ਤਾਂ ਮੇਰਾ ਦੁਸ਼ਮਣ ਹੈ, ਉਹਨੇ ਉੱਥੇ ਹੀ ਘੇਰ ਲੈਣਾ।
ਹੂੰ ਫਿਰ ਮਾਰਨ ਨਾਲ ਤਾਂ ਉਹ ਹੈ ਨਹੀਂ ਸੀ ਲੋਕ।
ਇਹੀ ਮਾਰਨ ਵਾਲੇ ਆ। ਮੁੱਲ ਵਗਦਾ ਵਿਕਦਾ ਬੰਦਾ ਹਰ ਥਾਂ ਹੀ ਮਿਲ ਜਾਂਦਾ, ਇਹੀ ਵਾਰ ਮਾਰਨ ਤੇ ਮਰਾਉਣ ਵਾਲੇ ਹਨਗੇ।
ਹੂੰ
ਉਹ ਆਪ ਥੋੜਾ ਵਿਚਾਰੇ, ਉਹ ਤਾਂ ਜਿਉਣਾ ਚਾਹੁੰਦੇ ਹੁੰਦੇ ਆ, ਪਾਸ਼ ਕੋਈ ਮਰਨਾ ਚਾਹੁੰਦਾ, ਜਿਉਣਾ ਚਾਹੁੰਦਾ।
ਹੂੰ ਵਰਿੰਦਰ ਦਾ ਵੀ ਕਤਲ ਹੋਇਆ, ਦਿਲਸ਼ਾਦ ਅਖਤਰ ਦਾ ਵੀ ਕਤਲ ਹੋਇਆ, ਚਮਕੀਲੇ ਦਾ ਵੀ ਕਤਲ ਹੋਇਆ, ਪਾਸ਼ ਦਾ ਵੀ ਕਤਲ ਹੋਇਆ। ਇੱਕ ਕਤਲ ਉਹ ਸੀ ਕਿ ਗੀਤ ਦੇ ਪਿੱਛੇ ਕਤਲ ਹੋ ਜਾਂਦਾ ਦਿਲਸ਼ਾਦ ਅਖਤਰ ਦਾ, ਕਿ ਮੇਰੀ ਪਸੰਦ ਦਾ ਗੀਤ ਗਾ ਤੇ ਨਹੀਂ ਗਾਇਆ ਤਾਂ ਕਤਲ ਕਰ ਦਿੱਤਾ ਗਿਆ। ਵਰਿੰਦਰ ਦਾ ਕਤਲ ਫਿਲਮੀ ਉਹਨਾਂ ਸਾਥੀਆਂ ਵੱਲੋਂ ਕਤਲ ਹੋ ਗਿਆ।
ਫਿਰ ਵੀ ਦੁਨੀਆ ਦੇ ਵਿੱਚ ਹਾਂ
ਤਾਂ ਸਭ ਦਾ ਜ਼ਿਕਰ ਹੋ ਗਿਆ ਇਹਦੇ ਵਿੱਚ। ਪਰ ਜਿਹੜਾ ਸੀ ਵਾਰ-ਵਾਰ ਸਵਾਲ ਆਉਂਦਾ, ਇਨਕਲਾਬ ਲਹਿਰ ਉਸ ਸਮੇਂ ਇੱਕ ਮਜ਼ਬੂਤੀ ਵੱਲ ਸੀ, ਉਸ ਸਮੇਂ ਚੁਰਾਸੀ ਦਾ ਇੱਕ ਦੁਖਾਂਤ ਵੀ ਪੰਜਾਬ ਦੇ ਸਾਹਮਣੇ ਸੀ, ਉਸ ਸਮੇਂ ਦਿੱਲੀ ਨਸਲਕੁਸ਼ੀ ਦਾ ਦੁਖਾਂਤ ਵੀ ਪੰਜਾਬ ਦੇ ਸਾਹਮਣੇ ਸੀ।
ਹਾਂ ਦੁਖਾਂਤ ਵੀ ਪੈਦਾ ਕੀਤਾ ਗਿਆ। ਇਨਕਲਾਬੀ ਨਹਿ ਲਹਿਰ ਨੂੰ ਸੱਟ ਮਾਰਨ ਦੇ ਲਈ ਪੰਜਾਬ ਦੇ ਵਿੱਚ ਅੱਤਵਾਦ ਦਾ ਦੁਖਾਂਤ ਪੈਦਾ ਕੀਤਾ ਗਿਆ। ਇਹ ਸਰਕਾਰੀ ਤੌਰ ਤੇ ਪੈਦਾ ਕੀਤੇ ਜਾਂਦੇ ਹੁੰਦੇ ਆ। ਤੁਸੀਂ ਕਿਤਾਬਾਂ ਪੜ੍ਹ ਲਓ, ਕੰਸਪੀਰੇਸੀ ਆਫ ਖਾਲਿਸਤਾਨ
ਹੂੰ ਸੰਤ ਰਾਮਦਾਸੀ,
ਤੇ ਇੱਕ ਉਹ ਆਪਣਾ
ਮਗਦਾ ਰਹੀ ਮੈਂ ਸੂਰਜਾ ਕਮੀਆਂ ਦੇ ਵਿਹੜੇ,
ਨਾ ਨੰਗੇ ਭੇਦ, ਹੈਂ, ਓਪਨ ਸੀਕ੍ਰੇਟ, ਇਹ ਕਿਤਾਬਾਂ ਪੜ੍ਹ ਲਓ, ਸਾਰਾ ਕੁਝ ਸਰਕਾਰੀ ਤੌਰ ਤੇ ਪੈਦਾ ਕੀਤਾ ਜਾਂਦਾ ਹੁੰਦਾ, ਲੋਕ ਤਾਂ ਵਿਚਾਰੇ ਉਹਦਾ ਸ਼ਿਕਾਰ ਹੋ ਜਾਂਦੇ।
ਹੂੰ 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 ਉਹੀ ਕਨਸੈਪਟ ਲਈ ਚੱਲ ਰਿਹਾ ਜੀ।
ਉਹੀ ਚੱਲੂਗਾ ਇਹਨਾਂ ਸਰਮਾਏਦਾਰੀ ਨਿਜ਼ਾਮ ਦੀਆਂ ਸਰਕਾਰਾਂ 'ਚ ਹੀ
ਜਿਹੜੇ ਅੱਜ ਵੀ ਕਤਲ ਹੋ ਰਹੇ ਆ, ਚਾਹੇ ਅਸੀਂ ਅਸੀਂ ਹਾਲੇ ਕਿ ਅਸੀਂ ਉਹ ਸਿੱਧੂ ਮੂਸੇ ਵਾਲੇ ਨੂੰ ਅਸੀਂ ਚਮਕੀਲਾ ਦੀ ਥਾਂ ਤੇ ਨਹੀਂ ਖੜਾ ਕਰ ਰਹੇ, ਪੈਰ ਅਸੀਂ ਨਹੀਂ ਉੱਥੇ ਨਹੀਂ ਖੜਾ ਕਰ ਰਹੇ, ਪਰ ਅਸੀਂ ਥੋੜ੍ਹੀ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਤੰਤਰ ਆ, ਤੰਤਰ ਉਸੇ ਤਰੀਕੇ ਨਾਲ ਕੰਮ ਕਰ ਰਿਹਾ ਅਜੇ ਵੀ।
ਕੰਮ ਕਰ ਰਿਹਾ। ਤੰਤਰ ਸਾਵਾਂ ਉਹਨਾਂ ਨੂੰ ਕੋਈ ਨਹੀਂ ਚਾਹੀਦਾ, ਪਾਲਦਾ, ਫਿਰ ਉਹ ਕਿਸੇ ਬੰਦੇ ਦੇ ਸਿਰ ਤੇ ਚੜਾਉਂਦਾ, ਉਸ ਤੋਂ ਕੰਮ ਲੈ ਕੇ ਫਿਰ ਆਪ ਸਾਰਾ ਕੁਝ ਪ੍ਰੋਟੈਕਟ ਵੀ ਕਰਦਾ, ਜਦੋਂ ਲੋੜ ਪਵੇ ਹੁਣ ਇਹਨੂੰ ਕਿਨਾਰਾ ਕਰਾ ਦਿਓ, ਕਿਨਾਰਾ ਵੀ ਕਰ ਦਿੰਦਾ।
ਤੰਤਰ ਬੰਦੇ ਪਾਲਦਾ, ਹੂੰ ਪ੍ਰੋਟੈਕਟ ਵੀ ਕਰਦਾ ਉਹਨਾਂ ਨੂੰ,
ਉਹਨਾਂ
ਫਿਰ ਪ੍ਰੋਟੈਕਟ ਕੀਤਿਆਂ ਨੂੰ ਫਿਰ ਆਪਦੇ ਹੱਥੀਂ
ਆਪਣੇ ਹੱਥੀਂ ਕੋਈ ਗੱਲ ਨਹੀਂ, ਮੁਰਗੇ ਨੇ, ਪਾਲਤੂ ਮੁਰਗੇ ਇਹਨਾਂ ਵਾਸਤੇ, ਜਿਹੜਾ ਜਿਹਾ ਮਰਜ਼ੀ ਖੁੱਡੇ ਦੇ ਵਿੱਚ ਬਾਈ ਰੱਖੋ, ਮਰਜ਼ੀ ਵੀ ਦੇ।
ਹੂੰ ਇਨਸਾਫ ਹੁੰਦਾ ਫਿਰ ਇਹ ਚੀਜ਼ਾਂ ਦਾ ਜੀ?
ਨਹੀਂ, ਇਨਸਾਫ ਤਾਂ ਅਜੇ ਤੱਕ ਤਾਂ ਹੋਇਆ ਨਹੀਂ, ਪਰ ਕਿਤੇ ਨਾ ਕਿਤੇ ਇਤਿਹਾਸਕ ਪ੍ਰਸੰਗ ਦੇ ਵਿੱਚ ਇਹਨਾਂ ਚੀਜ਼ਾਂ ਦਾ ਇਨਸਾਫ ਹੋਣਾ ਹੀ ਹੋਣਾ।
ਇਨਸਾਫ ਮੰਗਣ ਵਾਲੇ ਲੋਕਾਂ ਦੀਆਂ ਭਾਵਨਾਵਾਂ ਕਿੱਥੇ ਰਹਿ ਜਾਂਦੀਆਂ ਫਿਰ ਜੀ?
ਪਿੱਛੇ ਰਹਿ ਜਾਂਦੀਆਂ, ਦਰੜੀਆਂ ਜਾਂਦੀਆਂ, ਉਹਨੂੰ ਕਿਸੇ ਹੋਰ ਦੁੱਖ 'ਚ ਪਾ ਦਿੱਤਾ ਜਾਂਦਾ।
ਹੂੰ
ਠੀਕ ਹੈ ਨਾ? ਇੱਥੇ ਆਪਾਂ ਨੂੰ ਇੱਕ ਖੱਬੀ ਲੱਤ ਦੀ ਦੁਖਦੀ ਹੋਵੇ, ਕਹੇ ਜੀ ਸੱਟ ਮਾਰੋ, ਨਾਲ ਬਾਂਹ ਦੁਖਣ ਲੱਗ ਜਾਏ।
ਇਨਸਾਫ ਮੰਗਣ ਵਾਲੇ ਰਸਤਾ ਕਿਉਂ ਬਦਲ ਜਾਂਦੇ ਆਪਦਾ ਜੀ?
ਬਦਲਾਏ ਜਾਂਦੇ ਆ, ਬਦਲ ਵੀ ਜਾਂਦੇ ਆ, ਬਦਲਾਏ ਵੀ ਜਾਂਦੇ ਆ, ਬਦਲ ਜਾਂਦੇ ਆ। ਇਨਸਾਫ ਦੀ ਜਿਹੜੀ ਹੈ ਨਾ ਕਨਸੈਪਟ ਬਹੁਤ ਗਹਿਰਾ ਹੈ।
ਹੂੰ
ਮੰਗਣਾ ਸੌਖਾ, ਕਨਸੈਪਟ ਦੇ ਉੱਤੇ ਪਹਿਰਾ ਦੇਣਾ ਬਹੁਤ ਔਖਾ ਹੁੰਦਾ।
ਹੂੰ
ਉਹ ਕਿਤੇ ਨਾ ਕਿਤੇ ਨਾ ਪਛੜ ਜਾਂਦੇ ਆ, ਜਾਂ ਇਹ ਸਮਝ ਲਓ ਵੀ ਪਛਾੜ ਦਿੱਤੇ ਜਾਂਦੇ ਆ।
ਹੂੰ ਹੂੰ ਮੈਨੂੰ ਬਾਬੇ ਨਾਨਕ ਦੀਆਂ ਸਤਰਾਂ ਯਾਦ ਆ ਰਹੀ ਆ ਰਹੀਆਂ, ਐਤੀ ਮਾਤ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ।
ਤੈਂ ਕੀ ਦਰਦ ਨਾ ਆਇਆ? ਹਾਂ,
ਅੱਜ ਜੋ ਕੁਝ ਹੋ ਰਿਹਾ ਸਾਡੀ ਲੋਕਾਈ ਦੇ ਵਿੱਚ ਹੋ ਰਿਹਾ, ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਹਾਕਮ ਧਿਰਾਂ ਨੂੰ, ਵਿਰੋਧੀ ਧਿਰਾਂ ਨੂੰ ਤਰਸ ਨਹੀਂ ਆਉਂਦਾ ਲੋਕਾਂ ਤੇ?
ਇਹਨਾਂ ਨੂੰ ਕਦੇ ਵੀ ਨਹੀਂ ਆਉਂਦਾ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ।
ਹੂੰ ਸਾਹਿਬ ਅੱਜ ਬਾਬਰ।
ਸਭ ਬਾਬਰ, ਰਾਜ ਸੱਤਾ ਬਾਬਰ ਹੀ ਹੁੰਦੀ ਹੈ, ਯਾਦ ਰੱਖੋ, ਰਾਜ ਸੱਤਾ ਹਮੇਸ਼ਾ ਬਾਬਰ ਕੀ ਹੋਣਗੇ, ਬਸ ਇਹ ਪੱਕੀ ਗੱਲ ਹੈ।
ਹੂੰ ਹੂੰ
ਰਾਜੇ ਸ਼ੀਂਹ ਤੇ ਮੁਕੱਦਮ ਕੁੱਤੇ ਹੀ ਹੋਣਗੇ, ਜਾਇਜ਼ ਗਹਿਨ ਬੈਠੇ ਸੁੱਤੇ ਹੀ ਹੋਣਗੇ, ਚਾਕਰ ਨਾ ਉਹਦਾ ਪੈਂਦਾ ਕਾਓ ਰਾਤ ਪਿੱਤ।
ਹੂੰ ਸਿਕੰਦਰ ਤੋਂ ਨਹੀਂ ਸਮਝਿਆ ਜੋ ਸਿਕੰਦਰ ਖਾਲੀ ਹੱਥ ਕਰਕੇ ਬਾਹਰ ਗਿਆ, ਸਿਕੰਦਰ ਤੋਂ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ।
ਇਹ ਇਹ ਧਾਰਮਿਕ ਬੰਦੇ ਵਾਲੇ ਨਾ, ਰਾਜਾ ਨੇ ਨਹੀਂ ਕਦੇ ਕਿਹਾ ਵੀ ਸਾਡੇ ਹੱਥ ਖਾਲੀ ਜਾਣਗੇ। ਇਹ ਪੁਜਾਰੀ ਸ਼੍ਰੇਣੀ ਲੋਕਾਂ ਵਾਸਤੇ ਕਹਿੰਦੇ, ਵੇਖ ਲਓ ਜੀ ਸਿਕੰਦਰ ਖਾਲੀ ਹੱਥ ਗਿਆ।
ਹੂੰ
ਆਪਾਂ ਜਿਹੜੇ ਸਾਹਮਣੇ ਬੈਠੇ ਨੇ ਕਹਿੰਦੇ ਜੀ ਅੱਛਾ ਜੀ, ਜੇ ਸਿਕੰਦਰ ਖਾਲੀ ਹੱਥ ਗਿਆ ਤੇ ਫਿਰ ਆਪਾਂ ਨੂੰ ਖਾਲੀ ਹੱਥ ਜਾਣਾ, ਆਪਾਂ ਇੱਥੇ ਭੁੱਖੇ ਨੰਗੇ, ਇੱਥੇ ਹੀ ਭੁੱਖੇ ਨੰਗੇ ਰਹੀਏ।
ਹੂੰ ਹੂੰ ਆਪਾਂ ਵੀ ਛੱਡ ਦਈਏ, ਹਾਂ ਬਾਬੇ ਬਣ ਗਏ, ਸਾਧ ਬਣ ਗਏ। ਹਾਂ
ਜਦੋਂ ਆਪਾਂ ਭੁੱਖੇ ਨੰਗੇ ਰਹੀਏ ਸਰਕਾਰ ਮੌਜ ਕਰੂਗੀ।
ਹੂੰ ਡੇਰਿਆਂ ਸਿਆਸਤ ਇੱਥੇ ਕਰਕੇ
ਇਹ ਹੈ ਇਸ ਧੰਨੋ ਧੰਨ
ਡੇਰੇ ਵਾਕਈ ਜੋ ਕਹਿੰਦੇ ਕਿ ਡੇਰੇ ਵਾਕਈ ਬੰਦੇ ਨੂੰ, ਮਨੁੱਖ ਨੂੰ ਇੱਕ ਚੰਗੇ ਜੀਵਨ ਚ ਪਾ ਦਿੰਦੇ ਆ ਬੁਰਾਈਆਂ ਤੋਂ।
ਝੂਠ ਮਾਰਦੇ ਕੋਈ ਚੰਗੇ ਜੀਵਨ ਨਾ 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 ਕੋਈ ਚੰਗੇ ਜੀਵਨ 'ਚ ਨਹੀਂ, ਭਰਮ 'ਚ ਜ਼ਰੂਰ ਪੈਦਾ ਕਰ ਦਿੰਦੇ ਆ।
ਹਾਂ ਹੂੰ ਹੂੰ
ਭਰਮ 'ਚ ਭਰਮ ਪੈਦਾ ਕਰ
ਡੇਰਿਆਂ ਦੇ ਵਿੱਚ ਔਰਤਾਂ ਦਾ ਸ਼ੋਸ਼ਣ ਹੁੰਦਾ।
ਹੋ ਸਕਦਾ, ਕਿਉਂ ਨਹੀਂ, ਉੱਥੇ ਵੀ ਬੰਦੇ ਰਹਿੰਦੇ ਆ। ਸਾਡੇ ਜਿਹੜਾ ਸਰਸੇ ਵਾਲਾ ਸੀ ਸੱਚਾ ਸੌਦਾ, ਉੱਥੇ ਤੇ ਵੇਖੋ ਮੁਕੱਦਮੇ ਦਰਜ ਹੋਏ ਨੇ, ਸਜ਼ਾਵਾਂ ਵੀ ਹੋ ਗਈਆਂ।
ਹੂੰ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਇਹ ਲੋਕ ਫਿਰ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਿਹੜੇ ਡੇਰਿਆਂ ਨੂੰ ਚਲਾਉਂਦੇ ਆ, ਡੇਰੇ ਦੇ ਵਿੱਚ ਬੈਠੇ ਲੋਕ ਆ।
ਹੰਕਾਰ, ਹਾਂ ਨਾ ਜੀ ਨਾ, ਇਹਨਾਂ 'ਚ ਇਹ ਇਹ ਚੀਜ਼ਾਂ ਭਾਰੂ ਹੁੰਦੀਆਂ ਨੇ ਚ ਦੂਰ ਕਿੱਥੇ ਹੁੰਦੇ ਆ?
ਹੂੰ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਚੀਜ਼ਾਂ ਸਭ ਤੋਂ ਵੱਧ ਹੁੰਦੇ ਲੋਕੀ। ਵਾਹ ਜੀ ਵਾਹ, ਕਹਿਣਾ ਸੌਖਾ ਹੁੰਦਾ, ਇਹਦੇ ਤੇ ਸੰਯਮ ਰੱਖਣਾ ਬਹੁਤ ਔਖਾ ਹੁੰਦਾ।
ਹੂੰ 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 ਪਰ ਇਸ ਦੇ ਬਾਵਜੂਦ ਡੇਰਿਆਂ ਦੇ ਆਏ ਦਿਨ ਡੇਰਿਆਂ 'ਚ ਵਾਧਾ ਹੋ ਰਿਹਾ।
ਵਾਧਾ ਬਹੁਤ ਹੋ ਰਿਹਾ। ਲੋਕਾਂ ਨੇ ਦਿਮਾਗਾਂ 'ਚ ਪਾਈ ਹੋਈ ਵੀ ਸਾਡੀ ਮੁਕਤੀ ਉਹੀ ਕਰਨਗੇ।
ਹੂੰ
ਲੋਕਾਂ ਨੂੰ ਇਸ ਭਰਮ 'ਚ ਪਾਤਾ ਵੀ ਤੁਸੀਂ ਤੁਹਾਡੀ ਮੁਕਤੀ ਨਹੀਂ ਕਰ ਸਕਦੇ।
ਇੱਕ ਪਾਸੇ ਗ੍ਰੰਥ ਗ੍ਰੰਥ ਵੀ ਪਏ ਹੁੰਦੇ ਨੇ ਵੱਖ-ਵੱਖ ਧਰਮਾਂ ਦੇ, ਸਾਰੇ ਧਰਮਾਂ ਦੇ, ਤੇ ਦੂਜੇ ਪਾਸੇ ਗ੍ਰੰਥ ਦੀ ਸੇਵਾ ਨਿਭਾ ਰਿਹਾ, ਬਰਾਬਰੀ ਉਸ ਨੂੰ ਨਤਮਸਤਕ ਹੋ ਰਿਹਾ, ਬਰਾਬਰੀ ਵਿਅਕਤੀ ਨੂੰ ਨਤਮਸਤਕ ਹੋਇਆ ਜਾ ਰਿਹਾ, ਦੋਨਾਂ ਨੂੰ ਬਰਾਬਰ ਸਮਝਿਆ ਜਾਂਦਾ।
ਹਾਂ ਹੋ ਰਿਹਾ ਜਿੰਦ। ਹਾਂ, ਪਖੰਡ ਨਰੋਲ ਪਖੰਡ ਹੈ, ਪਖੰਡ ਕਰਦੇ ਨੇ ਇਹ ਪਕੜੇ ਰਾਜ ਕਰਦਾ ਸ਼੍ਰੇਣੀ ਤੇ ਪੁਜਾਰੀ ਸ਼੍ਰੇਣੀ।
ਪਖੰਡ ਨੂੰ ਪਕੜ ਕੌਣ ਦੇ ਰਿਹਾ ਫਿਰ ਜੀ?
ਆਪਾਂ ਤਾਂ ਸ਼ਿਕਾਰ ਆ ਨਾ, ਲੋਕੀ ਮੱਥਾ ਟੇਕਣ ਤੇ ਸ਼ਿਕਾਰ ਨੇ ਉਹਦੇ।
ਹੂੰ
ਉਹਨੂੰ ਪਤਾ ਨਹੀਂ ਵੀ ਮੈਂ ਜਿੱਥੇ ਮੱਥਾ ਟੇਕਣਾ ਮੈਂ ਉਹਨਾਂ ਦਾ ਸ਼ਿਕਾਰ ਹਾਂ।
ਪਾਠੀ ਜਾਂ ਪੁਜਾਰੀ ਜਾਂ ਕੋਈ ਜਾਂ ਡੇਰੇ ਦੇ ਵਿੱਚ ਬੈਠਾ ਸਾਧ ਦੀ ਗੱਲ ਕਰਕੇ ਸਾਰੇ ਇਹ ਰਾਜਤੰਤਰ ਹਕੂਮਤ ਦੁਆਰਾ ਜਿਹੜੇ ਹੈਗੇ ਉਹ ਹੂੰ
ਹਾਂ, ਇੱਕ ਪੁਜਾਰੀ ਬਾਕਾਇਦਾ ਪ੍ਰੋਟੈਕਟਡ ਹੁੰਦੇ ਆ। ਇਹੀ ਰਾਜਤੰਤਰ ਹਕੂਮਤ ਦੇ ਯਾਰ ਹੁੰਦੇ ਨੇ, ਇਹ ਕੁਝ ਦੇ ਪੱਕੇ ਸਾਧੂ ਹੁੰਦੇ ਨੇ, ਇਹ ਕੁਝ ਦੀ ਪੂਰੀ ਸੇਵਾ ਕਰਦੇ ਨੇ।
ਹਾਂ ਹੂੰ ਹੂੰ
ਮਾਨਸਿਕ ਤੌਰ ਤੇ ਲੋਕਾਂ ਨੂੰ ਰਾਜ ਸੱਤਾ ਦੇ ਥੱਲੇ ਲਿਆਉਣ।
ਸਮਰੱਥਾ ਹਾਸਲ ਹੁੰਦੀ ਹੈ ਇਹਨਾਂ ਨੂੰ ਉਹਨਾਂ ਦੀ।
ਹਾਂਜੀ, ਪੂਰੀ ਜੀ ਪੂਰੀ। ਪੈਸਾ ਵਾਧੂ
ਹੂੰ
ਵੀ ਬਾਬਾ ਦੇ ਮੂੰਹ 'ਚ ਜੀ ਬੋਲ ਨਿਕਲਦਾ ਹੋ ਜਾਂਦਾ।
ਹੂੰ
ਬਾਬੇ ਕੋ ਬੋਲ ਕੀ ਨਿਕਲਦਾ, ਜਿਹਨੂੰ ਮਰਜ਼ੀ ਸਿਆਸਤਦਾਨ ਨੂੰ ਕਹਿ ਦੇ ਉਹਦਾ ਕੰਮ ਪੂਰਾ ਹੋ ਜਾਂਦਾ।
ਹੂੰ
ਆਪਾਂ ਕਹਿੰਦੇ ਬਾਬੇ ਦੇ ਬੋਲ ਪੂਰੇ ਹੁੰਦੇ ਆ, ਕਰ ਹੀ ਜਾਂਦੇ ਆ।
ਹੂੰ ਜਿਹੜੇ ਅੱਜ ਕੱਲ੍ਹ ਤਸਵੀਰਾਂ ਆਉਣ ਆਉਣਗੀਆਂ ਹੌਲੀ ਹੌਲੀ ਦੋ ਚਾਰ ਦਿਨਾਂ ਬਾਅਦ, ਦਸ ਦਿਨਾਂ ਬਾਅਦ, ਕੋਈ ਕੋਈ ਲੀਡਰ ਡੇਰੇ ਜਾਂਦਾ, ਉਹ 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 ਇੱਕ ਸਾਧ ਆ ਜਾਂ ਉਹ ਉਹ ਗੱਦੀ 'ਤੇ ਬੈਠਾ ਵਿਅਕਤੀ ਉੱਪਰ ਬੈਠਾ, ਲੀਡਰ ਨੇ ਥੱਲੇ ਬੈਠਾ ਹੈਗਾ, ਉਹ ਕਿਹਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਹਾਂ, ਲੋਕਾਂ ਨੂੰ ਵੀ ਬਾਬਾ ਕਿੱਡਾ ਉੱਚਾ ਹੈ।
ਹੂੰ
ਵੀ ਪਹਿਲਾਂ ਤਾਂ ਬਾਬੇ ਦੀ ਗੱਲ ਬਣ ਗਈ ਵੀ ਸਿਆਸਤਦਾਨ ਜਦੋਂ ਉੱਥੇ ਜਾ ਕੇ ਮੱਥਾ ਟੇਕੂ ਬਾਬੇ ਦਾ ਕੱਦ ਵੱਡਾ ਕਰਤਾ, ਲੋਕੀ ਉੱਥੇ ਵਿਚਾਰੇ ਸ਼ਰਧਾਲੂ ਬੈਠੇ ਆ।
ਹਾਂ ਹੂੰ ਹੂੰ
ਫਿਰ ਬਾਬਾ ਜਦੋਂ ਸਿਆਸਤਦਾਨ ਦੇ ਸਿਰ ਤੇ ਦੋਨੇ ਹੱਥ ਧਰਦਾ ਵੀ ਭਾਈ ਇਹ ਤਾਂ ਪਿਛਲੇ ਜਨਮ ਦਾ ਭਗਤੀ ਕਰਕੇ ਆਇਆ
ਹੂੰ ਹੂੰ ਫਿਰ ਆਪ ਦਾ ਜਿਹੜਾ ਉਹਨਾਂ ਨੂੰ ਚਾਹਣ ਜਾਂ ਉਹਨਾਂ ਮੰਨਣ ਵਾਲੇ ਹੁੰਦੇ ਆ, ਅਨੁਯਾਈ ਹੁੰਦੇ ਜਿਹੜੇ, ਫਿਰ ਉਹਨਾਂ ਨੂੰ ਸਿੱਧਾ ਇਨਡਾਇਰੈਕਟਲੀ ਇਸ਼ਾਰਾ ਕਰ ਦਿੱਤਾ ਜਾਂਦਾ।
ਹੁੰਦਾ ਇਸ਼ਾਰਾ ਉਹਨਾਂ ਵਾਸਤੇ, ਹਾਂ ਵੀ ਭਾਈ ਆਹ ਤੁਹਾਡਾ ਜੀ ਭਗਤੀ ਕਰ,
ਅਨੁਯਾਈ ਦੋ ਗੱਲਾਂ ਸਮਝਦੇ ਕਿ ਐਡਾ ਵੱਡਾ ਲੀਡਰ ਸਾਡੇ ਬਾਬੇ ਦੇ ਪੈਰੀਂ ਹੱਥ ਲਾ ਤੇ ਸਾਡਾ ਬਾਬਾ ਵਾਕਈ ਕਰਾਮਾਤੀ ਆ।
ਬਾਕੀ ਕਰਾਮਾਤੀ ਹੈ, ਕਰਾਮਾਤ ਸਾਡੇ ਬਾਬੇ ਕੋਲੇ ਹੈ। ਐ ਬਾਬਾ ਵੱਡਾ ਕਰਤਾ, ਬਾਬੇ ਨੂੰ ਉਹਦੇ ਸਿਰ ਤੇ ਦੋਨੇ ਹੱਥ ਧਰਤੇ ਤੇ ਉਹ ਪਿਛਲੇ ਜਨਮ ਦੀ ਭਗਤੀ ਕਰਕੇ ਆ ਗਿਆ ਤੇ ਉਹ ਹੁਣ ਰਾਜਾ ਬਣੂਗਾ।
ਹੂੰ ਜੀ
ਆਪਾਂ ਉਹੀ ਭੁੱਖੇ ਦੇ ਭੁੱਖੇ, ਜਿਵੇਂ ਆਪਾਂ ਭਗਤੀ ਨਹੀਂ ਕੀਤੀ, ਇਕੱਲੇ ਇਹਨਾਂ ਨੇ ਕੀਤੀ ਹੈ।
ਜੀ ਧੰਨਵਾਦ ਬਾਪੂ ਜੀ।
ਜਿਉਂਦੇ ਰਹੋ, ਜਿਉਂਦੇ।
ਤਾਂ ਤਸਵੀਰਾਂ ਤੁਹਾਡੇ ਸਾਹਮਣੇ ਆਉਣ ਲੱਗ ਜਾਣਗੀਆਂ ਦੋ ਚਾਰ ਦਿਨਾਂ ਤੱਕ, ਹਫ਼ਤੇ ਤੱਕ, ਦਸ ਦਿਨਾਂ ਤੱਕ। ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਆਈਆਂ।
ਤਮਾਮ ਮੁੱਦਿਆਂ ਤੇ ਚਰਚਾ ਕੀਤੀ। ਖਾਸ ਤੌਰ ਤੇ ਸਾਡਾ ਅੱਜ ਮੁੱਦਾ ਜਿਸ ਤੇ ਅਸੀਂ ਗੱਲ ਕਰਨੀ ਚਾਹੀ, ਲੋਕ ਵੀ ਸਮਝਣਾ ਚਾਹੁੰਦੇ ਸੀ ਡੇਰਿਆਂ ਦੀ ਸਿਆਸਤ ਕੀ ਹੁੰਦੀ ਆ। ਡੇਰਿਆਂ ਦੇ ਵਿੱਚ ਲੀਡਰ ਜਾਂਦੇ ਨੇ, ਉਸ ਡੇਰੇ ਦੇ ਵਿੱਚ ਬੈਠੇ, ਗੱਦੀ ਤੇ ਬੈਠੇ ਜਿਹੜਾ ਵੀ ਸਾਧ ਬੈਠਾ, ਸੰਤ ਬੈਠਾ ਜਾਂ ਉਹਨਾਂ ਦਾ ਗੁਰੂ ਬੈਠਾ, ਉਸ ਨੂੰ ਜਾ ਕੇ ਨਤਮਸਤਕ ਹੁੰਦੇ ਨੇ, ਇਸ਼ਾਰੇ ਹੁੰਦੇ ਨੇ। ਤਾਂ ਡੇਰਿਆਂ ਦੀ ਸਿਆਸਤ ਲੋਕਤੰਤਰ ਤੇ ਵੀ ਪ੍ਰਭਾਵੀ ਹੁੰਦੀ ਆ, ਹਾਵੀ ਹੁੰਦੀ ਆ ਔਰ ਡੇਰਿਆਂ ਨੂੰ ਪ੍ਰੋਟੈਕਟ ਵੀ ਸਰਕਾਰਾਂ ਕਰਦੀਆਂ ਨੇ, ਜਿਹੜੇ ਹੈਗੇ ਨੇ ਸੱਤਾ ਦੇ ਵਿੱਚ ਲੋਕ ਕਰਦੇ ਨੇ। ਤਾਂ ਮੁੱਦੇ ਬਹੁਤ ਸਾਰੇ ਡੇਰਿਆਂ ਦੀ ਅਣਜਾਈਪੁਣ ਦੇ ਵਿੱਚ ਰਹਿ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਲਾਜ਼ਮੀ ਆਉਣਗੀਆਂ, ਇਹਨੂੰ ਸਮਝਣ ਦੀ ਕੋਸ਼ਿਸ਼ ਵੀ ਕਰਿਓ। ਤੇ ਅਗਲਾ ਹੋਰ ਪਹਿਲੂ ਵੀ ਵੱਡਾ ਲੋਕਤੰਤਰ ਦੇ ਨਾਲ ਜੁੜਿਆ ਹੋਇਆ, ਲੋਕਤੰਤਰੀ ਸੰਵਿਧਾਨ ਦੇ ਨਾਲ ਜੁੜਿਆ ਹੋਇਆ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।